ਬਲਜਿੰਦਰ ਕੌਰ।
ਦਬਾ ਦਾਂਗੇ ਆ ਕੇ ਸਾਹਿਬ, ਦਬਾ ਦਾਂਗੇ।
ਆ ਤਾਂ ਕੁੜੀਏ ਤਾਂ ਭਾਈ ਜੱਗ ਜਿੱਤਣ ਵਾਲੀ ਗੱਲ ਕਰਤੀ ਅੱਜ।
ਆ ਜਾਓ, ਆ ਜਾਓ ਸਾਰੇ, ਆ ਜਾਓ, ਉਰੇ ਆ ਜਾਓ, ਉਰੇ ਤਾਂ ਸਾਰੇ ਗੰਦੇ।
ਓ ਸ਼ਾਬਾਸ਼, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਉਂਦੇ ਰਹੋ ਬਈ, ਜਿਉਂਦੇ ਰਹੋ। ਕਿਆ ਬਾਤ ਆ। ਆਜੋ, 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 ਆਜੋ।
ਆਜੋ ਅੰਕਲ ਜੀ। ਨਹੀਂ ਲਿਆਂਦਾ ਜੀ।
ਓ ਵਾਹ ਬਈ, ਵਾਹ ਬਈ, ਵਾਹ ਪੁੱਤਰ, ਕਿੱਥੇ ਵੀ ਇੱਧਰ ਆਓ।
ਕਰਿਓ ਜੀ ਸਿੱਧਾ ਜਿਹਾ।
ਅੱਛਾ, ਅੱਛਾ।
ਹੋਈ
ਜੋ ਦੀ ਸਰਦਾ ਹੋਈ ਦੇ ਜਾਣਗੇ।
ਮਾੜਾ ਜਿਹਾ ਫੋਨ ਪਰੇ ਕਰਿਓ ਜੀ। ਬਸ, ਬਸ, thank you sir.
ਜੋ ਕਿੱਥੇ ਗਏ?
2 ਮਿੰਟ।
ਠੀਕ ਠਾਕ ਪੁੱਤ।
ਕਮਾਲ, ਕਮਾਲ, ਕਮਾਲ ਹੈ, ਕਮਾਲ ਦਾ ਸਮਾਂ ਹੈ ਤੇ ਕਮਾਲ ਦਾ ਸਿਸਟਮ ਹੈ। ਅੱਜ ਬਹੁਤ ਵੱਡਾ ਭਾਗਾਂ ਵਾਲਾ ਦਿਨ ਮੈਂ ਸਮਝਦਾ ਹਾਂ ਮੇਰੀ ਜ਼ਿੰਦਗੀ ਦਾ, ਖਾਸ ਕਰਕੇ। ਮੈਂ ਹਾਕਮ ਬਖਤੜੀ ਵਾਲਾ ਜੀ, ਟੌਰੇ ਤੁੰਬੀ ਤੋਂ ਬਿਨਾਂ ਘੱਟ ਪਛਾਣ ਆਉਂਦਾ ਲੋਕਾਂ ਨੂੰ, ਹੈ ਨਾ? ਤੇ TV2 ਵਿੱਚ ਜਦੋਂ ਦੇਖਦੇ ਹੋ, ਬਹੁਤ ਕਮਾਲ ਦੇ ਲੋਕਾਂ ਦੇ ਵਿੱਚ ਅੱਜ ਮੈਂ, ਔਰ ਬਹੁਤ ਦੇਰ ਤੋਂ ਬਾਅਦ ਹੈ ਤਾਂ ਚਲੋ ਮੇਰੇ ਨਿੱਕੇ ਭਰਾ ਨੇ, ਨਿੱਕੇ ਭੈਣ ਭਰਾ ਨੇ ਸਾਰੇ। ਮਹਿਲ ਕਲਾਂ ਪੰਜਾਬ ਦਾ ਮੰਨਿਆ ਤੰਨਿਆ ਕਸਬਾ ਹੈ, ਬਰਨਾਲਾ ਲੁਧਿਆਣਾ ਰੋਡ ਦੇ ਉੱਤੇ। ਉੱਥੇ ਅੱਜ ਪਹਿਲਾਂ ਤਾਂ ਬਹੁਤ ਹੀ ਕਰਮਾਂ ਵਾਲੇ ਇੱਥੇ ਲੋਕ ਭਲਾਈ ਵੈਲਫੇਅਰ ਸੁਸਾਇਟੀ ਨੇ ਧੀਆਂ ਦੀ ਲੋਹੜੀ ਮਨਾਈ ਹੈ, ਧੀਆਂ ਦੀ ਲੋਹੜੀ ਮਨਾਈ ਹੈ ਜੀ। ਮੈਂ ਗਦਗਦ ਹੋ ਗਿਆ ਦੇਖ ਕੇ। ਤੇ ਹੁਣ ਉਸ ਤੋਂ ਵੀ ਕਮਾਲ ਆ, ਮੇਰੇ ਨਾਲ ਸੱਜੇ ਪਾਸੇ ਇੱਕ ਕੁੜੀ ਖੜੀ ਹੈ। ਹਾਂਜੀ, ਇਹ ਗੁੱਡੀ ਬਲਜਿੰਦਰ ਕੌਰ ਇਹਦਾ ਨਾਂ ਹੈ। ਦੁਨੀਆ 'ਚ ਕੋਈ ਗਰੀਬ ਨਹੀਂ ਹੁੰਦਾ, ਗਰੀਬ ਗਰੂਬ ਕੋਈ ਨਹੀਂ ਹੁੰਦਾ ਸੰਸਾਰ ਦੇ ਵਿੱਚ। ਤੇ ਅਸੀਂ ਦਿਲਾਂ ਤੋਂ ਗਰੀਬ ਹੁੰਦੇ ਹਾਂ। ਕਹਿਣ ਨੂੰ ਇਹ ਝੁੱਗੀਆਂ ਝੌਂਪੜੀਆਂ ਵਾਲੇ ਨੇ, ਇਹ ਝੁੱਗੀਆਂ ਝੌਂਪੜੀਆਂ ਵਾਲੇ ਨਹੀਂ, ਇਹ ਸਮਾਜ ਵੱਲੋਂ ਧੱਕੇ, ਸਮਾਜ ਨੇ ਇਹਨਾਂ ਨੂੰ ਧੱਕ ਕੇ ਪਿੱਛੇ ਕਰ ਰੱਖਿਆ। ਇਹ ਵੱਡੇ ਲੋਕ ਹੋ ਸਕਦੇ ਨੇ। ਔਰ ਤੁਹਾਨੂੰ ਇੱਕ ਹੋਰ, ਤੁਸੀਂ ਪੜ੍ਹੇ ਲਿਖੇ ਆ, ਤੁਹਾਨੂੰ ਕੀ ਸਮਝ ਆਉਣਾ ਹੈ, ਦੁਨੀਆ ਵਿੱਚ ਵੱਡੇ ਲੋਕ ਹੈ ਜਿਹੜੇ, ਉਹ ਹਮੇਸ਼ਾ ਹੀ ਛੋਟਿਆਂ ਘਰਾਂ 'ਚ ਪੈਦਾ ਹੁੰਦੇ ਆ। ਵੱਡੇ ਘਰਾਂ 'ਚ ਵੱਡੇ ਲੋਕ ਪੈਦਾ ਨਹੀਂ ਹੁੰਦੇ ਕਦੇ ਵੀ। ਛੋਟੇ ਗਰੀਬ ਲੋਕਾਂ ਦੇ ਬੱਚੇ ਰਾਈਜ਼ ਕਰਦੇ ਆ, ਜਦੋਂ ਸੁਪਨਾ ਲੈਂਦੇ ਆ, ਪਾਲਦੇ ਆ, ਫਿਰ ਉਹਦੇ ਤੇ ਵਰਕ ਕਰਦੇ ਆ। ਮੈਂ ਵੀ ਬਹੁਤ ਗਰੀਬ ਪਰਿਵਾਰ ਦਾ ਬੱਚਾ ਹਾਂ ਤੇ ਪਰ 50 ਸਾਲ ਪਹਿਲਾਂ ਇੱਕ ਸੁਪਨਾ ਲੈ ਕੇ ਨਿਕਲਿਆ ਤੇ ਅੱਜ ਧਰਤੀ ਤੋਂ ਲੈ ਕੇ ਆਕਾਸ਼ ਤੱਕ ਹੱਥ ਲਾਇਆ ਹੈ, ਸੰਸਾਰ ਆਦਰ ਮਾਣ ਕਰਦਾ ਹੈ, ਬਹੁਤ ਵੱਡਾ ਗਾਇਕ ਤੇ ਰਾਈਟਰ ਸਮਝਦੀ ਹੈ ਦੁਨੀਆ। ਪਰ ਜਿਹੜਾ ਕੰਮ ਇਹ ਬੱਚੀ ਕਰ ਰਹੀ ਹੈ, ਇਹ ਸਾਡੀ ਭੈਣ ਕਰ ਰਹੀ ਹੈ ਬਲਜਿੰਦਰ, ਇਹ ਇਹਨਾਂ ਨੂੰ ਐਜੂਕੇਟ ਕਰ ਰਹੀ ਹੈ, ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਨੂੰ ਇਹ ਕੁਝ ਲੋਕ ਸਾਡੇ ਸਮਾਜ ਦੇ ਝੁੱਗੀ ਝੌਂਪੜੀ ਵਾਲੇ ਕਹਿੰਦੇ ਆ। ਇਹਨਾਂ ਕੋਲ ਕੋਈ ਸੋਰਸ ਨਹੀਂ, ਇਹਨਾਂ ਕੋਲ ਕੋਈ ਜਗ੍ਹਾ ਨਹੀਂ, ਇਹਨਾਂ ਕੋਲ ਕੋਈ ਪੈਸੇ ਨਹੀਂ, ਇਹਨਾਂ ਕੋਲ ਸਮਰੱਥਾ ਨਹੀਂ। ਇਹੋ ਜਿਹੇ ਜਵਾਕ, ਇਹੋ ਜਿਹੀਆਂ ਕੁੜੀਆਂ, ਇਹੋ ਜਿਹੇ ਬੱਚੇ ਮੈਂ ਕਹਿੰਦਾ ਵੀ ਹਰ ਘਰ 'ਚ ਪੈਦਾ ਹੋਣ, ਇਹ ਪਰਮਾਤਮਾ ਬਾਬੇ ਨਾਨਕ ਅੱਗੇ ਦੁਆ ਹੈ। ਤੇ ਅੱਜ ਇਹ ਸਰਦਾਰ ਪਿਆਰਾ ਸਿੰਘ ਜੀ ਨੇ ਮਹਿਮਦਪੁਰ ਤੋਂ, ਬਹੁਤ ਪਿਆਰੇ ਇਨਸਾਨ ਹੈ। ਤੁਸੀਂ ਸੰਸਾਰ ਦੇ ਵਿੱਚ ਇਹਨੂੰ ਕਿਤੇ ਵੀ ਵਿਚਰਦਾ ਦੇਖੋਗੇ, ਚੰਗੇ ਕੰਮਾਂ 'ਚ ਇਹ ਮੋਢੀ ਹੁੰਦਾ ਪੰਜਾਬ ਦੇ ਵਿੱਚ। ਮੇਰਾ ਭਰਾ ਹੈ, ਇਹਨਾਂ ਦੇ ਨਾਲ ਪੂਰੀ ਟੀਮ ਹੀ ਹੈ ਸਾਡੇ, ਕੁਲਦੀਪ ਰਣੀਕੇ, ਜਸਵੀਰ ਜੱਸੀ, ਭੁਪਿੰਦਰ ਧਾਲੀਵਾਲ ਹੁਣੀ ਸਾਰੇ। ਤੇ ਅੱਜ ਇਹਨਾਂ ਬੱਚਿਆਂ ਨੂੰ ਦੇਖੋ, ਠੰਡ ਦੇ ਦਿਨ ਨੇ, ਸਿਰਾ ਇਸ ਵੇਲੇ ਠੰਡ ਦਾ, ਤੇ ਦੇਖੋ ਤਾਂ ਪੁੰਨ ਦੇਖੋ, ਇਹ ਫੁਲਵਾੜੀ, ਇਹ ਸਾਡੇ ਧੀਆਂ ਪੁੱਤ, ਇਹ ਸਾਡੇ ਬੱਚੇ, ਇਹ ਇਹਨਾਂ ਦੇ ਬੱਚੇ ਨਹੀਂ, ਇਹ ਸਾਡੇ ਧੀਆਂ ਪੁੱਤ ਨੇ। ਤੇ ਇਹਨਾਂ ਵਾਸਤੇ ਬਹੁਤ ਵੱਡਾ ਉਪਰਾਲਾ ਹੈ ਜਿਹੜਾ।
ਆਪਣੇ ਹੱਥ ਨਾਲ ਵੀ।
ਹਾਂ ਹਾਂ ਹਾਂ, ਮੈਂ ਕਰਦਾ, ਲਿਆ ਦਿਓ ਜੀ ਮੈਨੂੰ। ਆ ਮੇਰਾ ਪੁੱਤ ਨੂੰ ਇੱਕ ਇੱਕ ਦੋ ਨੇ?
ਇੱਕੋ ਹੀ ਹੈ ਜੀ, ਕੋਈ ਡਬਲ ਆ ਨਾ, ਇੱਧਰ ਆ ਜਾਓ।
ਉਹ ਵਾਹ ਬਈ ਵਾਹ। ਲਿਆ ਵੀ ਗੁੱਡੀ ਵਾਸਤੇ। ਉੱਤੇ ਮੂੰਹ ਕਰ। ਬੱਲੇ ਬੱਲੇ, ਤੇਰੀ ਤਾਂ ਆਪਾਂ ਵੀਡੀਓ ਬਣਾਉਣੀ ਹੈ। ਆ ਦੇਖ, ਲਿਆਓ, ਆ ਗੁੱਡੀ ਹੈ।
ਆ ਲਿਓ ਜੀ, ਇੱਧਰ ਫੜਾ ਦਿਓ।
ਮਾਤਾ ਜੀ, ਤੁਸੀਂ ਲਓ, ਆ ਤੁਹਾਡੇ ਵੱਡੇ ਸਾਈਜ਼ ਦੀ ਹੈ।
ਮਾਲਕ ਤੁਹਾਡੀ ਬੱਲੇ ਬੱਲੇ ਹੋਵੇ।
ਆ ਤੁਹਾਡੇ। ਵਾਹ ਮੇਰਾ ਪੁੱਤ, ਸ਼ਾਬਾਸ਼। ਕੀ ਨਾਂ ਹੈ ਤੇਰਾ? ਆ ਬੱਲੇ, ਖੁਸ਼ ਹੈ ਬਾਈ। ਅੱਛਾ ਅੱਛਾ, ਖੁਸ਼ ਰਹੀਦਾ ਪੁੱਤ, ਮਾਂ ਬਾਪ ਦੀ ਸੇਵਾ ਕਰੀਦੀ ਹੈ, ਵੱਡਿਆਂ ਦੀ ਸੇਵਾ ਕਰੀਦੀ ਹੈ। ਵਾਹ ਬਈ ਵਾਹ।
ਆ ਰਹੇ ਦੋ ਤਿੰਨ ਬੱਚੇ ਉਧਰ ਪਿਆ।
ਕੋਈ ਨਾ।
ਆਹ ਦੇਖੋ ਜੀ, ਇਹਦਾ ਕਿੰਨਾ ਕਲਰ ਪਿਆਰਾ ਹੈ।
ਹਾਂਜੀ ਹਾਂਜੀ।
ਆਹ ਯਾਰ, ਆਹ ਕਲਰ ਦੇਖੋ।
ਨਾ ਆ ਜਾ ਪੁੱਤ, ਨਾ।
ਉਹ ਦੋ ਰਹਿ ਗਏ। ਦੇਖੇ ਦੇਖੇ।
ਹਾਂਜੀ ਹਾਂ।
ਕਮਾਲ ਹੈ, ਕਮਾਲ ਹੈ।
ਨਵੀਂ ਚੱਕ ਦੋ।
ਠੀਕ ਹੈ ਨਾ? ਹਾਂ, very good, very good, very good, very good, very good.
ਹਾਂਜੀ ਹਾਂਜੀ।
ਵਾਹ ਬਈ ਵਾਹ ਬਈ ਵਾਹ।
ਓ ਸ਼ਾਬਾਸ਼।
ਫੋਟੋ ਕਰਾਉਣੀ ਹੈ।
ਬਹਿ ਜਾਓ ਬੱਲੇ, ਬਹਿ ਜਾਓ। ਆ ਜਾਓ ਬੱਚੇ।
ਲੈ ਬਈ ਬਲਜੀਤ, ਇਹ ਤੂੰ ਕਰ।
ਬਹਿ ਜਾਓ।
ਡਾਊਨ ਹੋ ਗਿਆ। ਲੈ ਮੈਂ ਕਰ ਦਿੰਦਾ।
ਨਹੀਂ, ਕੋਈ ਨਾ, ਕਰ ਦਿੰਦਾ।
ਨਹੀਂ, ਤੈਨੂੰ ਵੀ ਵੱਡਾ ਹੀ ਆ।
ਔਨ ਹੋ ਗਿਆ?
ਹਾਂ ਹਾਂ।
ਜ਼ੂਮ ਕੀ ਕਰਨਾ ਆਪਾਂ? ਜ਼ੂਮ ਤੇ ਫਿਰ ਉਹ ਕਰਦੇ ਫਿਰ ਹੱਥ ਨਾਲ।
ਦੇਖੋ ਸਾਰੇ ਇੱਧਰ ਦੇਖੋ ਜੀ, ਇੱਧਰ ਨੂੰ ਦੇਖਿਓ ਜੀ।
ਫੜ, ਆ ਫੜ, ਆ ਫੜ।
ਉਹ ਤਾਂ ਵੈਸੇ ਉਹ
ਅਦਲਾ ਬਦਲੀ ਕਰ ਲੈਣਾ।
ਦੁਬਾਰੇ ਹੋਣ ਲਈ ਯਾਰ।
ਇਹਨੂੰ ਦੇ।
ਜਰਾਬਾਂ ਕਾਹ ਚ ਨੇ?
ਹਾਂ,
ਇੱਧਰ ਇਹਦਾ ਟੋਪੀਆਂ
ਉਹ ਤਾਂ ਫਿਰ ਮੈਂ ਦੇਤੀਆਂ ਜੀ ਇੱਧਰ ਉਹਨੂੰ ਫੜਾਈਆਂ ਤੈਨੂੰ ਦੁਬਾਰੇ ਨਾ ਦੇਤੀਆਂ। ਅੱਛਾ, ਦੇਤੀਆਂ।
ਚਲੋ ਕੋਈ ਨਹੀਂ,
ਚੱਲ ਤੂੰ ਖੁਸ਼ ਦੇਖ।
ਫੇਰ ਆ ਜਾਂਦੇ।
ਚਿਹਰੇ ਤੇ।
ਮੈਨੂੰ ਉਹੀ ਲੱਗਦੇ ਨੇ ਕਿ ਸਹੀ ਹੈ।
ਚੰਗਾ ਜੀ, ਹੈਪੀ ਲੋਹੜੀ।
ਬਹੁਤ ਬਹੁਤ ਮੁਬਾਰਕ ਤੁਹਾਨੂੰ ਨਵਾਂ ਸਾਲ ਦੀ ਲੋਹੜੀ। ਦੇਖੀ ਪਰਮਾਤਮਾ।
ਫੇਰ ਆ ਫਿਰ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਇਹ ਹੈ, ਬੇਟਾ ਪੜ੍ਹਿਆ ਕਰੋ, ਠੀਕ ਹੈ?
ਬਲਜਿੰਦਰ ਕੌਰ ਦਾ ਸਿਹਰਾ ਹੈਗਾ, ਇਹਨਾਂ ਨੇ ਗੱਲ ਕੀਤੀ ਉੱਥੇ ਸਾਡੇ ਕੋਲੇ, ਫੇਰ ਮਤਲਬ ਤਾਂ ਕਰਕੇ ਇੱਥੇ ਆਏ ਆ।
ਤੇਰੀ ਵੀ ਰਾਜੇ ਬਹੁਤ ਵੱਡੀ ਸੇਵਾ ਜੀ।
ਬਹੁਤ ਵੱਡੀ ਸੇਵਾ ਹੈ।
ਏਦੂੰ ਵੱਡਾ ਕਰਮ ਨਹੀਂ ਦੁਨੀਆ ਤੇ। ਇਹ ਏਦੂੰ ਸਾਰੇ ਜ਼ੀਰੋ ਨੇ। ਨਹੀਂ, ਇਹ ਕਰਮ ਤੋਂ ਬਾਕੀ ਸਾਰੇ ਜ਼ੀਰੋ ਨੇ। ਕਿਉਂਕਿ ਇਹਨਾਂ ਨੂੰ ਕੋਈ ਤਲੀਮ ਆਊ, ਘੱਟੋ ਘੱਟ ਬੱਚੇ ਬੱਸ ਚੜ੍ਹਨ ਦਾ ਜਾਂ ਕੋਈ ਹੋਰ, ਜਾਂ ਕੋਈ ਮੈਡੀਸਨ ਲੈਣ ਦਾ ਕੁਛ ਤਾਂ ਇਹਨਾਂ ਨੂੰ ਵਿਚਾਰਿਆਂ ਨੂੰ ਆਊਗਾ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਕੋਈ ਨਹੀਂ ਪਤਾ ਵੀ ਕੀ ਖਾਣੀ ਹੈ, ਕੀ ਲੈਣੀ ਹੈ। ਪਰ ਤੇਰਾ ਬਹੁਤ ਵੱਡਾ, ਮੇਰੇ ਵੱਲੋਂ ਤੈਨੂੰ ਬਹੁਤ ਬਹੁਤ ਮੁਬਾਰਕਾਂ ਇਸ ਸ਼ੁਭ ਕੰਮ ਲਈ। ਪਰ ਮੈਂ ਪਹਿਲੀ ਵਾਰ ਤੁਹਾਡੇ ਸੇਵਾ ਕੀ ਹੈ।
ਨਹੀਂ, ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ।
ਬਾਕੀ ਮੇਰੇ ਲਾਇਕ ਸੇਵਾ ਹੋਵੇ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਇਸ ਗਰੀਬ ਬੱਚੇ ਨੇ।
ਸਰ, ਮੈਂ ਸਾਰਾ ਮਤਲਬ ਤਿਉਹਾਰ ਹੈ ਜਿਹੜਾ, ਕੋਈ ਚਾਹੇ ਲੋਹੜੀ ਆਵੇ, ਦੀਵਾਲੀ ਆਵੇ, ਇਹਨਾਂ ਲਈ ਮੈਂ ਸਪੈਸ਼ਲ ਪਟਾਕੇ ਵੀ ਲੈ ਕੇ ਆਉਣੀ ਇਹਨਾਂ ਲਈ, ਮੈਂ ਇਹਨਾਂ ਨਾਲ ਜ਼ਰੂਰ ਮਨਾਉਣੀ ਆ।
ਬਲਜਿੰਦਰ।
ਸਰ, ਮੇਰੇ ਮਤਲਬ ਦੋ ਬੱਚਿਆਂ ਦੀ ਡੈਥ ਹੋ ਚੁੱਕੀ ਸੀ। ਉਸ ਤੋਂ ਬਾਅਦ ਮੈਂ ਜੇ ਕਿਸੇ ਦੇ ਬੱਚਿਆਂ ਨੂੰ ਚੱਕਦੀ ਵੀ ਸੀ, ਫਿਰ ਵੀ ਮੈਨੂੰ ਤਾਨੇ ਮਿਹਣੇ, ਮਤਲਬ ਉਹ ਸ਼ਿਕਾਰ ਹੋਈ ਹੋਈ ਆ ਮੈਂ। ਪਰ ਮੈਂ ਸਾਰਿਆਂ ਨੂੰ ਛੱਡ ਕੇ ਮੈਂ ਇਹਨਾਂ ਨੂੰ
ਨਹੀਂ, ਆਪਣੇ ਆਪਣੇ ਬੱਚੇ ਇਹ ਤਾਂ ਸਮਝੋ ਬਸ ਗੱਲ ਦਾ।
ਉਹੀ ਤਾਂ ਗੱਲ ਹੈ, ਇਹਨਾਂ ਨੂੰ ਮੈਂ ਘੂਰ ਵੀ ਦੇਵਾਂ, ਇਹਨਾਂ ਦੇ ਪੇਰੈਂਟਸ ਮੈਨੂੰ ਐ ਨਹੀਂ ਕਹਿੰਦੇ ਕਿ ਤੂੰ ਘੂਰਿਆ ਤੇ ਇਹ ਸਗੋਂ ਕਹਿੰਦੇ ਇੰਨੀ ਕੁ ਡੰਡਾ ਰੱਖਿਆ।
ਕਿਉਂ ਕਹਿਣਗੇ ਉਹ? ਤੂੰ ਤਾਂ ਦੇਵੀ ਹੈ, ਤੂੰ ਤਾਂ ਦੇਵੀ ਹੈ, ਤੈਨੂੰ ਕੌਣ ਘੂਰੂਗਾ?
ਪਰਿਵਾਰ ਤੇਰੇ ਭਾਈ, ਤੇਰੇ ਬੱਚੇ ਨੇ ਸਾਰੇ।
ਨਹੀਂ ਕੁੜੀਏ, ਬਿਨਾਂ ਭਾਗਾਂ ਤੋਂ ਹੁੰਦਾ ਹੀ ਨਹੀਂ।
ਹੁੰਦਾ ਨਹੀਂ, ਹੁੰਦਾ ਨਹੀਂ।
ਜਿਹੜਾ ਨਿਰਸਵਾਰਥੋਂ ਕਰੇ ਸੇਵਾ, ਜਿਹੜਾ ਨਿਰਸਵਾਰਥੋਂ ਕਰੇ ਸੇਵਾ, ਵਿਰਲਾ ਜੱਗ ਤੇ ਕੋਈ ਇਨਸਾਨ ਹੁੰਦਾ ਹੈ। ਇਹ ਵੀ ਸੱਚ ਹੈ, ਇਸ ਜਹਾਨ ਅੰਦਰ ਬਸ ਉਸੇ ਦਾ ਸਫਲ ਜਹਾਨ ਹੁੰਦਾ ਹੈ। ਬਖਤੜੀ ਵਾਲਿਆ ਹਾਕਮਾ ਯਾਦ ਰੱਖੀਂ, ਬਿਨਾਂ ਭਾਗਾਂ ਤੋਂ ਪੁੰਨ ਨਾ ਦਾਨ ਹੁੰਦਾ ਹੈ। ਉਹ ਕਰਕੇ ਦੇਖੇ ਤਾਂ ਕੋਈ ਸੰਸਾਰ ਅੰਦਰ ਸੇਵਾ ਕੀਤਿਆਂ ਰਾਜੀ ਭਗਵਾਨ ਹੁੰਦਾ ਹੈ।
ਇਹਨਾਂ ਦੇ ਸਰ ਕਰਮ ਇੰਨੇ ਤੇਜ਼ ਹੈ, ਜੇ ਇਹਨਾਂ ਨੂੰ ਮੈਂ ਕੋਈ ਪ੍ਰੋਮਿਸ ਕਰ ਲਾਂ, ਇਹਨਾਂ ਦਾ ਉਹਦੀ ਪੂਰਾ ਹੋ ਜਾਂਦਾ।
ਤੂੰ ਤਾਂ ਵੱਡੇ ਭਾਗਾਂ ਵਾਲੀ ਕੁੜੀ ਐ।
ਇੱਕ ਦਿਨ ਇਹਨਾਂ ਨੂੰ ਮੈਂ ਕਿਹਾ, ਅੱਤ ਦੀ ਗਰਮੀ ਪੈਂਦੀ ਸੀ, ਵੀਰਾ ਵੀ ਇੱਥੇ ਸੀ ਆਫਿਸ 'ਚ, ਸਾਡੇ ਇੱਥੇ ਫੈਕਟਰੀ ਦੇ ਵਿੱਚ ਹੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੇ ਕੁਲਫੀ ਵਾਲਾ ਆਇਆ ਨਾ ਕੱਲ ਨੂੰ, ਤੁਹਾਨੂੰ ਕੁਲਫੀ ਦਵਾਊਂ। ਉਹ 5 ਮਿੰਟ ਮੈਂ ਅੰਦਰ ਵੜੀ, ਨਾਲ ਦੀ ਨਾਲ ਆ ਗਿਆ, ਹਾਕਾਂ ਮਾਰਨ ਲੱਗ
ਹੁਣ ਤੇਰੇ ਭਰਾਵਾਂ ਦੀ ਫੌਜ ਤੇਰੇ ਨਾਲ ਐ, ਜਦੋਂ ਮਰਜ਼ੀ ਦੱਸ ਦਿਆ ਕਰ। ਹੁਣ ਤੈਨੂੰ ਕੱਲੀ ਨੂੰ ਕਰਨ ਦੀ ਲੋੜ ਨਹੀਂ। ਅਸੀਂ ਸਾਰੇ ਤੇਰੇ ਨਾਲ ਐ, ਤੇਰੇ ਭਰਾ ਐ ਵੱਡੇ। ਜਦੋਂ ਮਰਜ਼ੀ ਬਗਾਰ, ਜਦੋਂ ਮਰਜ਼ੀ, ਇਹਨਾਂ ਵਾਸਤੇ ਤਾਂ ਸਾਡੀ ਜਾਨ ਹਾਜ਼ਰ ਐ, ਜਿੱਥੇ ਮਰਜ਼ੀ ਲਾ ਦੀਂ, ਕੋਈ ਗੱਲ ਨਹੀਂ, ਭੱਜਦੇ ਨਹੀਂ। ਨਹੀਂ, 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 ਨਹੀਂ।
ਸਭ ਤੇ ਵਾਹਿਗੁਰੂ ਕਿਰਪਾ ਕਰੇ।
ਜੇ ਤੁਸੀਂ ਕਹੋ ਨਾ, ਮੈਂ ਇਹ ਤੁਹਾਨੂੰ ਮੈਂ ਇੱਕ ਹੋਰ ਦੱਸ ਦਿੰਦਾ ਜ਼ਿੰਦਗੀ ਦਾ, ਤੁਹਾਨੂੰ ਮਹਿਲਾਂ 'ਚ ਰੱਬ ਨਹੀਂ ਮਿਲੂਗਾ ਕਿਤੇ। ਤੁਹਾਨੂੰ ਪੱਥਰਾਂ ਦੇ ਗੁਰਦੁਆਰੇ, ਮੰਦਰਾਂ, ਮਸਜਿਦਾਂ 'ਚ ਰੱਬ ਨਹੀਂ ਮਿਲੂਗਾ, ਤਾਂ ਰੱਬ ਮਿਲੂ ਤੁਹਾਨੂੰ ਗਰੀਬੀ 'ਚੋਂ ਮਿਲੂਗਾ।
ਗਰੀਬੀ ਤੋਂ ਮਿਲਦਾ ਜੀ।
ਗਰੀਬੀ ਦਾ ਵੀ ਰੱਬ ਮਿਲਦਾ ਗਾ। ਗਰੀਬ ਦੀ ਗੁਰੂ ਦੀ ਗੋਲਕ ਕਿਹਾ ਸੀ ਪਰਮਾਤਮਾ ਨੇ। ਆਹ ਜਿਹੜੇ ਅਸੀਂ ਲੋਹੇ ਦੇ ਗੋਲਕ ਆ, ਲੋਹੇ ਦਾ ਮੱਥਾ ਮਾਰਨ ਵਾਲੀ ਗੱਲ ਆ, ਇਹ ਸਿਰ ਮਾਰਦਾ।
ਉਹ ਤਾਂ ਮੂਰਖ ਲੋਕ ਨੇ।
ਤੁਸੀਂ ਇਹਨਾਂ ਬੱਚਿਆਂ ਦੇ ਮੂੰਹ 'ਚ ਪਾ ਦੋਗੇ ਨਾ, ਉਹ ਉੱਪਰ ਵਾਲੇ ਦੀ। ਇੱਕ ਹੋਰ ਆ, ਆਹ ਜਿਹੜੇ ਤੁਸੀਂ ਮੋਬਾਈਲ ਕੈਮਰੇ ਲਈ ਫਿਰਦੇ ਹੋ, ਇਹਦੀ ਤਾਂ ਲਾਈਵ ਬੈਟਰੀ ਡਾਊਨ ਹੋ ਜੂ, ਪਰ ਜਿਹੜੀ ਉਹ ਸਤਿਗੁਰ ਦੀ ਲਾਈਵ ਚੱਲਦਾ, ਉਹਦੀ ਲਾਈਵ ਤੋਂ ਬਾਹਰ ਨਹੀਂ ਜਾਂਦਾ। ਉਹਦਾ ਜਦੋਂ ਲਾਈਵ ਆਇਆ ਚੱਲਦਾ ਨਾ, ਜਦੋਂ ਆ ਬੱਚੇ ਟੋਪੀ ਦਿੰਦੇ ਕੋਈ ਹੋਰ, ਇਹਦੀ ਪਤਾ ਨਹੀਂ ਅੰਦਰੋਂ ਆਤਮਾ ਕਿੰਨੀ ਕੁ ਸੀਸਾਂ ਦੀ ਪਤਾ ਨਹੀਂ ਕੀ ਹੋਇਆ।
ਸਾਨੂੰ ਸਾਡੀ ਸੁਸਾਇਟੀ ਦੇ ਜਿੰਨੇ ਵੀ ਮੈਂਬਰ ਨੇ, ਜਦੋਂ ਕਿਸੇ ਦਾ ਬਰਥਡੇ ਹੁੰਦਾ, ਅਸੀਂ ਇਹਨਾਂ ਬੱਚਿਆਂ ਨਾਲ ਹੀ ਮਨਾਉਂਦੇ ਆ, ਇੰਜੋਏ ਵੀ ਕਰਦੇ ਆ, ਇਹਨਾਂ ਨੂੰ ਮਿਊਜ਼ਿਕ ਲਾ ਕੇ ਵੀ ਦਿੰਦੇ ਆ।
ਸਪੀਕਰ ਲਾ ਕੇ ਇੱਥੇ ਪੂਰਾ ਨੱਚ
ਸਾਊਂਡ ਸਿਸਟਮ ਲਿਆਂਦਾ ਹੋਇਆ ਸੀ ਇਹਨਾਂ ਨਾਲ।
ਇੱਕ ਹਾਕਮ ਸਾਹਿਬ, ਮੈਂ ਤੁਹਾਨੂੰ ਇੱਕ ਨਵੀਂ ਪਰਖ ਪਾਉਣੀ ਸ਼ੁਰੂ ਕੀਤੀ ਹੈ ਇੱਥੇ। ਪਹਿਲਾਂ ਮੈਂ ਹੋਰ ਹਿਸਾਬ ਨਾਲ ਚੱਲਦਾ ਸੀ, ਹੁਣ ਐਤਕੀ ਮੈਂ ਸਾਹਿਬਜ਼ਾਦਿਆਂ ਦੇ 20 ਤਰੀਕ ਤੋਂ ਲਾ ਕੇ 31 ਤਰੀਕ ਤੱਕ ਕੱਪੜਿਆਂ ਦਾ ਲੰਗਰ ਲਾਇਆ ਝੁੱਗੀਆਂ ਝੋਪੜੀਆਂ ਆਪਦੇ ਸ਼ੋਰੂਮ ਮੂਹਰੇ। ਤੇ ਇੱਕ ਦਿਨ ਦੁੱਧ, ਜਿੱਦੇ ਦੁੱਧ ਪਿਆ ਸੀ ਸਾਹਿਬਜ਼ਾਦਿਆਂ ਨੂੰ, ਉਹਦੇ ਦੁੱਧ ਦਾ ਲੰਗਰ ਲਾਇਆ। ਜਿੱਦੇ ਸ਼ਹੀਦੀ ਆਪਣੇ ਜੋ ਸਮਾਗਮ ਸਮਾਪਤ ਹੁੰਦਾ, ਉਹਦੇ ਚਾਹ ਦਾ ਲੰਗਰ ਲਾਇਆ। ਬਾਕੀ ਮੇਰਾ ਸਾਰਾ ਕੱਪੜਿਆਂ ਦਾ ਲੰਗਰ ਚੱਲਦਾ।
ਵੱਡੇ ਭਾਗ, ਬਹੁਤ ਬਹੁਤ ਮੁਬਾਰਕਾਂ ਕੁੜੇ ਤੈਨੂੰ, ਸਾਰਿਆਂ ਨੂੰ, ਬੱਚਿਆਂ ਨੂੰ ਬਹੁਤ ਬਹੁਤ ਪਿਆਰ ਜੀ, ਤੁਹਾਨੂੰ ਵੀ ਬਹੁਤ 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 ਸ਼ੁਕਰੀਆ। ਜੁਗ ਜੁਗ ਜੀਓ, ਵਸਦੇ ਰਹੋ, ਮਿਲਦੇ ਹੀ ਰਹਾਂਗੇ ਹੁਣ।
ਤੇਰੇ ਤੇ ਅਸੀਂ ਤੁਹਾਡੇ ਘਰਾਂ 'ਚ ਸੁੱਖ ਸ਼ਾਂਤੀ ਭਾਈ, ਪਰਿਵਾਰ ਨੂੰ ਬੱਚਾ ਵਾਲੀ ਰੱਖੇ। ਚਲੋ ਚਲੋ ਸੁਮਨ ਤੁਹਾਡੇ ਦੁੱਗਣਾ ਮਾਲਕ ਬੇੜਾ ਪਾਰ ਕਰੇ। ਮੇਰਾ ਦਾਤਾ ਸੁੱਖ ਰੱਖੇ ਭਾਈ ਤੁਹਾਡੇ ਵਿੱਚ।
ਇਹ ਜਗ੍ਹਾ ਫਿਰ ਇਹਨਾਂ ਕੋਲ ਹੈ।
ਹਾਂਜੀ ਹਾਂਜੀ, ਤੁਸੀਂ ਐਵੇਂ ਛੋਟੀ ਗੱਲ ਵੱਡਾ ਨਹੀਂ ਹੋ ਜਾਂਦੀ। ਉਹ ਮੁੰਡਾ ਕਹਿੰਦਾ ਜਿੰਦਲ ਸਾਹਿਬ ਆਏ ਸੀ, ਪ੍ਰਾਪਰਟੀ ਡੀਲਰ ਨੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਪਾਂ ਹੁਣ ਰਲ ਕੇ ਚੱਲੇ ਤੇ ਬਹੁਤ ਕੁਝ ਕਰਾਂਗੇ, ਬਹੁਤ ਕੁਝ ਕਰ ਸਕਦੇ ਬੰਦੇ ਚਾਹੀਦੇ ਹੁੰਦੇ ਆ ਬਸ।
ਸਾਡੇ ਜਵਾਕਾਂ ਦਾ ਬਾਈ ਕੱਪੜੇ ਦੇ ਦਿਓ। ਉਧਰ ਜਾਣਾ ਸਾਡੇ ਘਰਾਂ ਨੂੰ।
ਕੋਈ ਨਾ, ਫਿਰ ਆ ਲਿਓ ਫੇਰ।
ਉਧਰ ਹੀ ਆਉਂਦੇ।
ਅਗਲੀ ਵਾਰੀ ਆਉਣਗੇ, ਉੱਧਰ ਲੈ ਕੇ ਜਾਵਾਂਗੇ।
ਚੱਲ ਚੰਗਾ, ਲਿਆ ਲਿਆ ਉੱਤੋਂ ਲਿਆ।
ਮੈਂ ਉਹ ਕਹਿੰਦਾ ਨਹੀਂ, ਪਤਾ ਨਹੀਂ ਯਾਰ, ਜੀਵਨ ਪਲਟਦਿਆਂ ਦੇਰ ਨਹੀਂ ਲੱਗਦੀ। ਮੈਂ ਜਿਹੜੀ ਤੁਹਾਨੂੰ ਕਹਿਣਾ ਵੀ ਵਿਚਾਰ ਦਾ ਪਤਾ ਹੀ ਨਹੀਂ ਕਦੋਂ ਆ ਜੇ, ਕਦੋਂ ਆ ਜੇ। ਸੋ ਜੀਵਨ ਦਾ ਇਹ ਪਲ ਪਲ ਰੰਗ ਬਦਲਦੀ ਹੈ ਜ਼ਿੰਦਗੀ ਹੈ ਜਿਹੜੀ, ਪਤਾ ਨਹੀਂ ਯਾਰ ਕਿਹੜੇ ਪਲ ਚ ਕੀ ਹੀਰੇ ਮੋਤੀ ਸੋਨੇ। ਹਾਂਜੀ ਹਾਂਜੀ, ਹੱਥ ਪੈ ਗਏ, ਅੱਜ ਮੈਨੂੰ ਹੀਰੇ ਲੱਭ ਹੀ ਗਏ। ਬਹੁਤ ਅੱਛੇ, ਬਹੁਤ ਅੱਛੇ, ਬਹੁਤ ਵਧੀਆ।